ਖੰਨਾ, ਪੈਲ, ਸਮਰਾਲਾ ਤਿੰਨ ਜਿਹੜੀਆਂ ਵਿਧਾਨ ਸਭਾ ਨੇ, ਇੱਥੇ ਲੰਬਾ ਸਮੇਂ ਤੋਂ ਕਾਂਗਰਸ, ਅਕਾਲੀ, ਮੌਜੂਦਾ ਝਾੜੂ ਪਾਰਟੀ ਰਹੀ ਹੈ। ਇੱਥੇ ਇੱਕ ਵੀ ਸਟੈਚੂ ਡਾਕਟਰ ਅੰਬੇਡਕਰ ਸਾਹਿਬ ਦਾ ਨਹੀਂ ਹੈ। ਸਾਲ ਤੋਂ ਮੰਗ ਕਰਦੇ ਆ ਰਹੇ ਹਾਂ ਵੀ ਇੱਥੇ ਡਾਕਟਰ ਅੰਬੇਡਕਰ ਸਾਹਿਬ ਦਾ ਸਟੈਚੂ ਲਗਾਇਆ ਜਾਵੇ। ਪ੍ਰੈਸ਼ਰ ਬਣਿਆ ਜਥੇਬੰਦੀਆਂ ਦਾ, ਉੱਤੇ ਥੜਾ ਬਣ ਗਿਆ, ਤਾਂ ਨਹੀਂ ਲੱਗਿਆ, ਥੜਾ ਤਿਆਰ ਆ, ਬੁੱਤ ਤਿਆਰ ਆ, ਪਰ ਉਹਦੇ ਨਾਲ ਏ ਜਿੱਥੇ ਡਾਕਟਰ ਅੰਬੇਡਕਰ ਦਾ ਬੁੱਤ ਲੱਗਣਾ ਉੱਥੇ ਲੋਕਾਂ ਦੇ ਮੂਤਣ ਦੇ ਲਈ ਇੱਕ ਪਖਾਨੇ ਬਣਾਤੇ। ਸਾਡੇ ਰਹਿਬਰ ਦੀ ਅੰਬੇਡਕਰ ਦੀ ਰਿਸਪੈਕਟ ਕਰਦੇ ਨੇ, ਇੱਕ ਮੂਤਣ ਵਾਲੀ ਜਗ੍ਹਾ ਨੂੰ ਪ੍ਰੈਫਰ ਕਰ ਰਹੇ ਨੇ, ਉਹਨਾਂ ਦਾ ਸਟੈਚੂ ਨਹੀਂ ਲਗਾ। ਅਠਾਈ ਤਰੀਕ ਨੂੰ ਅਮਲੋਹ ਚੌਂਕ ਦੇ ਵਿੱਚ ਇਹ ਸਾਰੀਆਂ ਭਰਾਤਰੀ ਜਥੇਬੰਦੀਆਂ, ਬਹੁਜਨ ਸਮਾਜ ਪਾਰਟੀ, ਹੋਰ ਜਿੰਨੇ ਵੀ ਸਾਡੇ ਸੰਗਠਨ ਨੇ, ਉਹ ਇਕੱਠੇ ਹੋ ਕੇ ਇੱਕ ਧਰਨਾ ਦੇ ਰਹੇ ਆ। ਦਾ ਬੁੱਤ ਉੱਥੇ ਬੰਦੇ ਦੀ ਤਰ੍ਹਾਂ ਲਗਾ ਦੇਵੇ, ਨਹੀਂ ਫਿਰ ਅਸੀਂ ਸਾਨੂੰ ਆਪਣੇ ਤਰੀਕੇ ਨਾਲ ਲਗਾਉਣਾ ਹੁੰਦਾ। ਪਰ ਉਹਦੇ ਬਾਅਦ ਹਜੇ ਵੀ ਉਹ ਜਿਹੜਾ ਰੈਕੋਗਨਾਈਜ਼ ਨਹੀਂ ਕੀਤਾ ਜਾ ਰਿਹਾ ਬੰਦਾ ਕੌਣ ਆ, ਕਿੱਥੇ ਆ। ਪੁਲਿਸ ਆਨਾਕਾਨੀ ਕਰਦੀ ਹੈ। ਅੱਜ ਅਸੀਂ ਇੱਥੇ ਆਏ ਆ ਖੰਨੇ, ਸੌਰੀ ਸਮਰਾਲੇ ਥਾਣੇ ਦੇ ਵਿੱਚ।
ਅੱਛਾ ਜੀ।
ਸਾਡਾ ਓਵਰਆਲ ਮੁੱਦਾ ਇਹ ਆ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਚਾਹੇ ਗਰਾਊਂਡ ਤੇ ਜੋ ਦੁਨੀਆ ਜਿਹਨੂੰ ਰਹਿਬਰ ਮੰਨਦੀ ਆ, ਦੁਨੀਆ ਜਿਹਨੂੰ ਸਲਾਮ ਕਰਦੀ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਪੰਜਾਬ ਦੀ ਧਰਤੀ ਸਮੇਤ ਭਾਰਤ ਵਿੱਚ ਉਸ ਨੂੰ ਇੱਕ ਅਲੱਗ ਨਜ਼ਰੀਏ ਨਾਲ, ਜਾਤੀਵਾਦੀ ਨਜ਼ਰੀਏ ਨਾਲ ਦੇਖਿਆ ਜਾ ਰਿਹਾ।
ਜੀ। ਜੀ।
ਉਹਨਾਂ ਨੂੰ ਸੋਸ਼ਲ ਮੀਡੀਆ ਤੇ ਗਰਾਊਂਡ ਤੇ ਡਿਸਰਿਸਪੈਕਟ ਕੀਤਾ ਜਾ ਰਿਹਾ। ਜਦ ਇਹਨਾਂ ਨੇ ਵੋਟ ਲੈਣੀ ਹੁੰਦੀ ਹੈ, ਅੰਬੇਡਕਰ ਦੀ ਫੋਟੋ ਚੱਕ ਕੇ ਗਰੀਬਾਂ ਦੇ, ਦਲਿਤਾਂ ਦੇ ਵਿਹੜਿਆਂ ਦੇ ਵਿੱਚ ਭੱਜਦੇ ਨੇ ਵੀ ਅਸੀਂ ਅੰਬੇਡਕਰ ਦੇ ਪੈਰੋਕਾਰ ਆ, ਅੰਬੇਡਕਰ ਦੇ ਚੇਲੇ ਆ। ਉਹਨਾਂ ਤੋਂ ਵਰਗਲਾ ਕੇ ਵੋਟ ਲੈ ਕੇ ਜਦ ਸੱਤਾ ਤੇ ਬੈਠ ਜਾਂਦੇ ਨੇ ਤਾਂ ਅੰਬੇਡਕਰ ਸਾਹਿਬ ਦੇ ਅਨੁਯਾਈਆਂ ਨੂੰ, ਸਮਾਜ ਨੂੰ ਔਰ ਡਾਕਟਰ ਅੰਬੇਡਕਰ ਸਾਹਿਬ ਨੂੰ ਜਲੀਲ ਕਰਦੇ ਨੇ। ਹੁਣ ਜਿਹੜਾ ਸਾਡਾ ਸਭ ਤੋਂ ਵੱਡਾ ਮੁੱਦਾ ਹੈ, ਵਿਧਾਨ ਸਭਾ ਖੰਨਾ, ਪੈਲ, ਸਮਰਾਲਾ ਤਿੰਨ ਜਿਹੜੀਆਂ ਵਿਧਾਨ ਸਭਾ ਨੇ, ਇੱਥੇ ਲੰਬਾ ਸਮੇਂ ਤੋਂ ਕਾਂਗਰਸ, ਅਕਾਲੀ, ਮੌਜੂਦਾ ਝਾੜੂ ਪਾਰਟੀ ਰਹੀ ਹੈ। ਇੱਥੇ ਇੱਕ ਵੀ ਸਟੈਚੂ ਡਾਕਟਰ ਅੰਬੇਡਕਰ ਸਾਹਿਬ ਦਾ ਨਹੀਂ ਹੈ, ਜੇ ਹੈ ਵੀ ਛੋਟੇ ਮੋਟੇ ਨੇ। ਤਾਂ ਪਿਛਲੀ ਜਿਹੜੀ ਸਰਕਾਰ ਆ ਖੰਨੇ ਦੇ ਵਿੱਚ ਝਾੜੂ ਨੇ ਬਣਾਈ, ਉਹਨਾਂ ਨੇ ਵੋਟਾਂ ਲੈਣ ਦੇ ਲਈ ਜਿਹੜਾ ਅਮਲੋਹ ਚੌਂਕ ਉਹਦਾ ਨਾਮ ਡਾਕਟਰ ਅੰਬੇਡਕਰ ਸਾਹਿਬ ਚੌਂਕ ਰੱਖਤਾ। ਤੋਂ ਅਸੀਂ ਪਿਛਲੇ ਦੋ ਸਾਲ ਤੋਂ ਮੰਗ ਕਰਦੇ ਆ ਰਹੇ ਹਾਂ ਵੀ ਇੱਥੇ ਡਾਕਟਰ ਅੰਬੇਡਕਰ ਸਾਹਿਬ ਦਾ ਸਟੈਚੂ ਲਗਾਇਆ ਜਾਵੇ। ਪ੍ਰੈਸ਼ਰ ਬਣਿਆ ਜਥੇਬੰਦੀਆਂ ਦਾ, ਉੱਤੇ ਥੜਾ ਬਣ ਗਿਆ। ਜਿਹੜਾ ਸਟੈਚੂ ਨਗਰ ਕੌਂਸਲ ਦੇ ਦਫ਼ਤਰ 'ਚ ਪਿਆ ਹੈ ਉਹ ਨਹੀਂ ਲਗਾਇਆ ਗਿਆ, ਸਗੋਂ ਜਿਹੜਾ ਕੈਬਨਿਟ ਮੰਤਰੀ ਆ ਤਰਨਪ੍ਰੀਤ ਸੌਂਦ, ਉਹਨੇ ਸਾਨੂੰ ਬੇਵਕੂਫ ਬਣਾਤਾ ਵੀ ਮੈਂ ਤਿੰਨ ਮਹੀਨੇ 'ਚ ਲਵਾਉਂਗਾ। ਲਗਾਉਣ ਤੋਂ ਉੱਥੇ ਬੁੱਤ ਤਾਂ ਨਹੀਂ ਲੱਗਿਆ, ਥੜਾ ਤਿਆਰ ਆ, ਬੁੱਤ ਤਿਆਰ ਆ, ਪਰ ਉਹਦੇ ਨਾਲ ਏ ਜਿੱਥੇ ਡਾਕਟਰ ਅੰਬੇਡਕਰ ਦਾ ਬੁੱਤ ਲੱਗਣਾ ਉੱਥੇ ਲੋਕਾਂ ਦੇ ਮੂਤਣ ਦੇ ਲਈ ਇੱਕ ਪਖਾਨੇ ਬਣਾਤੇ। ਇਹਦਾ ਮਤਲਬ ਹੈ ਜਿਹੜੀ ਝਾੜੂ ਸਰਕਾਰ ਆ ਜਾਂ ਜਿੰਨੇ ਵੀ ਨਗਰ ਕੌਂਸਲ ਦੇ ਕਾਂਗਰਸ ਕਾਬਜ ਹੈ ਵੀ ਇੰਨੀ ਕੁ ਸਾਡੇ ਰਹਿਬਰ ਦੀ ਅੰਬੇਡਕਰ ਦੀ ਰਿਸਪੈਕਟ ਕਰਦੇ ਨੇ, ਇੱਕ ਮੂਤਣ ਵਾਲੀ ਜਗ੍ਹਾ ਨੂੰ ਪ੍ਰੈਫਰ ਕਰ ਰਹੇ ਨੇ, ਉਹਨਾਂ ਦਾ ਸਟੈਚੂ ਨਹੀਂ ਲਗਾ ਰਹੇ। ਦੂਜੀ ਘਟਨਾ ਸਮਰਾਲੇ ਦੀ ਹੈ, ਜਿੱਥੇ ਬਾਬਾ ਸਾਹਿਬ ਦੀ ਇੱਕ ਫੋਟੋ ਦੇ ਉੱਤੇ ਹਾਰ ਜੁੱਤੀਆਂ ਦਾ ਪਾ ਕੇ ਸੋਸ਼ਲ ਮੀਡੀਆ ਤੇ ਪਾ ਦਿੱਤੀ ਗਈ ਹੈ। ਅੱਠ ਦਿਨ ਹੋ ਗਏ, ਪੁਲਿਸ ਨੂੰ ਬੰਦਾ ਨਹੀਂ ਲੱਭ ਰਿਹਾ। ਇਸ ਲਈ ਇਹ ਸਾਰੇ ਮੁੱਦੇ ਨੇ, ਉਹਦੇ ਸੰਬੰਧ 'ਚ ਅਸੀਂ ਇੱਥੇ ਆਏ ਹਾਂ। ਤੇ ਦੂਸਰਾ ਜਿਹੜਾ ਸਾਡਾ ਸਭ ਤੋਂ ਵੱਡਾ ਅਹਿਮ, ਅਸੀਂ ਐਤਵਾਰ ਅਠਾਈ ਤਰੀਕ ਨੂੰ ਅਮਲੋਹ ਚੌਂਕ ਦੇ ਵਿੱਚ ਇਹ ਸਾਰੀਆਂ ਭਰਾਤਰੀ ਜਥੇਬੰਦੀਆਂ, ਬਹੁਜਨ ਸਮਾਜ ਪਾਰਟੀ, ਹੋਰ ਜਿੰਨੇ ਵੀ ਸਾਡੇ ਸੰਗਠਨ ਨੇ, ਉਹ ਇਕੱਠੇ ਹੋ ਕੇ ਇੱਕ ਧਰਨਾ ਦੇ ਰਹੇ ਆ। ਹਜੇ ਅੰਸ਼ਿਕ ਧਰਨਾ ਵੀ ਮੌਜੂਦਾ ਜਿਹੜੀ ਝਾੜੂ ਸਰਕਾਰ ਆ, ਇਹ ਆਪਣੀਆਂ ਕਰਤੂਤਾਂ ਤੋਂ ਬਾਜ਼ ਆਵੇ, ਐਸਸੀ ਲੋਕਾਂ ਦੀ ਦੁਰਵਰਤੋਂ ਕਰਨੀ ਜੋ ਸੱਤਰ ਸਾਲ ਤੋਂ ਪਹਿਲਾਂ ਬੰਦ ਕਰੇ, ਬਾਬਾ ਸਾਹਿਬ ਦਾ ਬੁੱਤ ਉੱਥੇ ਬੰਦੇ ਦੀ ਤਰ੍ਹਾਂ ਲਗਾ ਦੇਵੇ, ਨਹੀਂ ਫਿਰ ਅਸੀਂ ਸਾਨੂੰ ਆਪਣੇ ਤਰੀਕੇ ਨਾਲ ਲਗਾਉਣਾ ਹੁੰਦਾ। ਇਸ ਲਈ ਅਠਾਈ ਤਰੀਕ ਨੂੰ ਮੈਂ ਸਾਰੀਆਂ ਹੀ ਅੰਬੇਡਕਰੀ ਪਾਰਟੀਆਂ ਨੇ ਜਾਂ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਨੇ ਜਾਂ ਉਹਨਾਂ ਦੇ ਹਮ ਖਿਆਲੀ ਭਰਾਤਰੀ ਜਥੇਬੰਦੀਆਂ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਅਠਾਈ ਤਰੀਕ ਦਿਨ ਐਤਵਾਰ ਨੂੰ ਖੰਨਾ ਦੇ ਅਮਲੋਹ ਚੌਂਕ ਦੇ ਵਿੱਚ ਇੱਕ ਅੰਸ਼ਿਕ ਧਰਨਾ ਦਿੱਤਾ ਜਾ ਰਿਹਾ, ਸੋ ਸਾਰਿਆਂ ਨੂੰ ਉੱਥੇ ਪਹੁੰਚਣ ਦੀ ਅਪੀਲ ਕੀਤੀ ਜਾਂਦੀ।
ਜਿਹੜੀ ਕੰਪਲੇਂਟ ਆ, ਤੁਸੀਂ ਅੱਜ ਦਿੱਤੀ ਜਾਂ ਪਹਿਲਾਂ ਵੀ ਦਿੱਤੀ ਹੈ ਜੀ?
ਕੰਪਲੇਂਟ ਪਹਿਲਾਂ ਦਿੱਤੀ ਹੋਈ ਹੈ ਜੀ ਸਾਡੇ ਪ੍ਰਧਾਨ ਜੀ ਨੇ ਦਲਵੀਰ ਸਿੰਘ ਮੰਡਿਆਲਾ ਵੱਲੋਂ, ਪਰਚਾ ਦਰਜ ਹੋ ਗਿਆ, ਪਰ ਉਹਦੇ ਬਾਅਦ ਹਜੇ ਵੀ ਉਹ ਜਿਹੜਾ ਰੈਕੋਗਨਾਈਜ਼ ਨਹੀਂ ਕੀਤਾ ਜਾ ਰਿਹਾ ਬੰਦਾ ਕੌਣ ਆ, ਕਿੱਥੇ ਆ।
ਅੱਛਾ ਜੀ। ਜੀ ਜੀ। ਅੱਛਾ ਜੀ। ਜੀ ਜੀ।
ਪੁਲਿਸ ਆਨਾਕਾਨੀ ਕਰਦੀ ਆ, ਇਹ ਸਾਈਬਰ ਕ੍ਰਾਈਮ 'ਚ ਭੇਜਤੀ, ਇੱਧਰ ਭੇਜਤੀ, ਕੰਪਲੇਂਟ ਹਜੇ ਕਿਤੇ ਨਹੀਂ ਭੇਜੀ ਇਹਨਾਂ ਦੀ।
ਜੀ ਜੀ ਜੀ।
ਹਾਂਜੀ, ਮੰਗ ਇਹੀ ਹੈ ਵੀ ਉਹਦੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਜਿਹੜਾ ਬੰਦਾ ਜਿਹਨੇ ਇਸ ਤਰ੍ਹਾਂ ਦਾ ਸਮਾਜ ਦੇ ਵਿੱਚ ਵਖਰੇਵੇਂ ਪਾਉਣ ਦੀ ਜਾਂ ਰਹਿਬਰ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਉੱਤੇ ਪਰਚਾ ਦਰਜ ਕਰਕੇ ਉਹਨੂੰ ਅਰੈਸਟ ਕੀਤਾ ਜਾਵੇ।
ਹੁਣ ਅੱਗੇ ਕੀ ਮੰਗ ਕਰਦੇ ਹੋ? ਜੀ ਜੀ।